ਪੰਜਾਬ ਵਿੱਚ ਭਾਰੀ ਬਰਸਾਤ ਹੋਣ ਕਰਕੇ ਕਈ ਥਾਵਾਂ ਤੇ ਹੜ੍ਹ ਆ ਗਏ ਨੇ, ਜਿਸ ਕਰਕੇ ਲੋਕਾਂ ਦਾ ਜੀਵਨ ਅਸਤ-ਵਿਅਸਤ ਹੋ ਗਿਆ ਹੈ ਤੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਗਏ ਹਨ। ਜੇਕਰ ਅਸੀਂ ਗੁਰਦਾਸਪੁਰ ਦੇ ਕਲਾਨੌਰ ਦੀ ਗੱਲ ਕਰੀਏ ਤਾਂ ਉੱਥੇ ਵੀ ਰਾਵੀ ਨਦੀ ਦੇ ਧੂਸੀ ਬੰਨ੍ਹ ਟੁੱਟਣ ਕਰਕੇ ਉੱਥੇ ਦੇ ਵਪਾਰ ਤੇ ਵੀ ਕਾਫੀ ਅਸਰ ਪਿਆ ਹੈ। ਕਰੈਸ਼ਰ ਮਾਲਕਾਂ ਦੇ ਸਾਰੀ ਹੀ ਮਸ਼ੀਨਰੀ ਪਾਣੀ ਵਿੱਚ ਡੁੱਬ ਗਈ ਹੈ, ਜਿਸ ਕਰਕੇ ਉਹਨਾਂ ਦਾ ਵੀ ਜੀਵਨ ਅਸਤ-ਵਿਅਸਤ ਹੋ ਗਿਆ ਹੈ ਤੇ ਉਹ ਵੀ ਬਹੁਤ ਹੀ ਦੁਖੀ ਦਿਖਾਈ ਦੇ ਰਹੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ।
ਕੀ ਕਹਿਣਾ ਚਾਹੁੰਦੇ ਹੋ ਵੀ ਹੜ੍ਹ ਨਾਲ ਤੁਹਾਡੇ ਪਿੰਡਾਂ ਦੇ ਹਾਲਾਤ ਜਿਹੜੇ ਬਹੁਤ ਮਾੜੇ ਬਣੇ ਨੇ? ਪਿੱਛੇ ਇੱਕ ਇੰਡਸਟਰੀ ਹੈ, ਦੇਖ ਰਿਹਾ ਮੈਂ, ਕ੍ਰੈਸ਼ਰ ਇੰਡਸਟਰੀ, ਉਹ ਵੀ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ।
ਅੱਜ ਤੇ ਲੱਭਣ ਡਈ ਆ ਤੁਹਾਨੂੰ ਜੀ ਇਹ, ਉਸ ਦਿਨ ਤੇ ਲੱਭਦਾ ਹੀ ਕੁਛ ਨਹੀਂ ਇੱਥੇ ਬਿਲਕੁਲ। ਟਿੱਪਰਾਂ, ਜੇਸੀਬੀਆਂ, ਮਸ਼ੀਨਾਂ, ਇੱਥੇ ਕੋਈ ਪਤਾ ਨਹੀਂ ਲੱਗਦਾ ਵੀ ਇੰਡਸਟਰੀ ਹੈਗੀ ਹੈ, ਕੋਈ ਨਹੀਂ ਹੈਗੀ, ਕੋਈ ਕੋਠਾ, ਕੋਈ ਕੁਛ ਨਹੀਂ ਲੱਭਣ ਦਾ। ਇਹ ਥੋੜ੍ਹੀ ਸਰਕਾਰ ਨੇ ਵੀ ਇੱਦਾਂ ਕੀਤਾ ਕਿ ਜਿੱਦਾਂ ਬੱਦਲ ਫਟਣ ਡੇ ਸੀ ਪਹਿਲਾਂ, ਉਸ ਟਾਈਮ ਥੋੜ੍ਹਾ ਥੋੜ੍ਹਾ ਡੈਮ ਚੋਂ ਪਾਣੀ ਨਿਕਾਸੀ ਕਰੀ ਜਾਂਦੇ ਤੇ ਇੰਨਾ ਪਾਣੀ ਜਮ੍ਹਾਂ ਨਹੀਂ ਹੋਣਾ। ਦੂਜਾ ਨੰਬਰ ਇਹ ਹੈ ਕਿ ਇੰਡਸਟਰੀਆਂ ਲੱਗੀਆਂ ਜ਼ਰੂਰ ਨੇ, ਇਹ ਚਲੀਆਂ ਨਹੀਂ। ਇਹੀ ਦਰਿਆ ਥੋੜ੍ਹਾ ਹੋਰ ਡੂੰਘਾਈ 'ਚ ਹੋ ਜਾਂਦਾ ਤੇ ਇਹ ਦਰਿਆ ਨੇ ਪਾਣੀ ਜਿਹੜਾ ਕੰਟਰੋਲ ਕਰ ਜਾਣਾ ਸੀ। ਕੰਟਰੋਲ ਕੀਤਾ, ਪਰ ਉਹਨਾਂ ਨਹੀਂ ਕੀਤਾ, ਕਿਉਂਕਿ ਪਿੱਛੋਂ ਪੰਮੇ ਲੱਗੋਂ ਵੀ ਘੋਰ ਪੈ ਗਿਆ। ਇਹੀ ਮਤਲਬ ਸਾਡਾ ਦਰਿਆ ਕਿਹੜਾ ਉੱਚਾ ਤੇ ਪਿੰਡ ਦਾ ਲੈਵਲ ਨਾਲੋਂ ਸਾਡਾ ਦਰਿਆ ਕਾਫੀ ਉੱਚਾ। ਇਹ ਇੰਡਸਟਰੀਆਂ ਨਾਲ ਥੋੜ੍ਹਾ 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 ਕਿੱਦਾਂ ਇਹ ਕ੍ਰੈਸ਼ਰ ਲੱਗੇ ਨੇ, ਇਹ ਡੂੰਘਾਈ ਕਰਨ ਦੇ ਵਿੱਚ ਇੱਕ ਨਹਿਰ ਟਾਈਪ ਬਣ ਜੇ ਤੇ ਸਾਰਾ ਪਾਣੀ ਇਹ ਕੰਟਰੋਲ ਹੋ ਸਕਦਾ ਸੀ। ਪਰ ਉਹ ਸਰਕਾਰ ਨੇ ਇੰਡਸਟਰੀਆਂ ਵੀ ਨਹੀਂ ਚੱਲਣ ਦਿੱਤੀਆਂ, ਫਿਰ ਡੈਮ ਦੇ ਵਿੱਚ ਵੀ ਪਾਣੀ ਜਮ੍ਹਾਂ ਰੱਖਿਆ। ਜਿੱਦਾਂ ਬੱਦਲ ਫਟਿਆ, ਇੱਕ ਦੋ ਵਾਰੀ ਪਹਿਲਾਂ ਵੀ ਸੂਚਨਾ ਮਿਲੀ ਕਿ ਹਿਮਾਚਲ 'ਚ ਵਰਖਾ ਬਹੁਤ ਹੋ ਰਹੀ ਹੈ ਤੇ ਬੱਦਲ ਫਟਣ ਦੇ ਨੇ, ਉਸ ਟਾਈਮ ਨਿਕਾਸੀ ਕਰੀ ਜਾਂਦੇ ਪਾਣੀ ਦੀ ਨਾਲ ਨਾਲ, ਤੇ ਡੈਮ 'ਚ ਜਿਹੜਾ ਇਕੱਠਾ ਪਾਣੀ ਹੋਇਆ, ਉਹ ਇਕੱਠਾ ਨਹੀਂ ਹੋਣਾ, ਫਿਰ ਕੰਟਰੋਲ 'ਚ ਹੀ ਰਹਿਣਾ ਸੀ। ਦੂਸਰਾ ਨੰਬਰ ਵੀ ਪਰਲਾ ਪਾਸਾ ਉੱਚਾ ਹੋ ਗਿਆ, ਤਾਰਾਗੜ੍ਹ ਸਾਈਡ, ਇੱਧਰ ਹੈ ਗੱਜੂ ਸਾਈਡ, ਤੇ ਇਹ ਪਾਸਾ ਜਿਹੜਾ ਨੀਵਾਂ ਹੋ ਗਿਆ। ਮਤਲਬ ਕਿ ਹੁਣ ਪਾਣੀ ਦਾ ਨਿਕਾਸ ਵੀ ਸਾਰਾ ਇੱਧਰ ਹੋ ਗਿਆ। ਹੁਣ ਦਰਿਆ ਸਾਡਾ ਸਾਡੇ ਧੂਸੀ ਬੰਨ੍ਹ ਨਾਲੋਂ ਲੈਵਲ ਦੇ ਵਿੱਚ ਉੱਚਾ, ਉਹ ਪਾਣੀ ਸਾਂਭਦਾ ਹੀ ਨਹੀਂ। ਉਹ ਦਰਿਆ ਜਿਹੜਾ ਉਹਦਾ ਹੀ ਮਾਲ ਬਾਹਰ ਨਿਕਲ ਜੇ, ਦਰਿਆ ਕਾਫੀ ਡੂੰਘਾ ਹੋ ਜੇ, ਜਦੋਂ ਇੱਕ ਫਲੋਰ ਪੁਲ ਤੋਂ ਲੈ ਕੇ ਥੱਲੇ ਤੱਕ ਕੋਈ 20-20 ਫੁੱਟ ਥੱਲੇ ਚੱਲ ਜੇ ਦਰਿਆ, ਤੇ ਕਿੰਨਾ ਪਾਣੀ ਆਇਆ, ਇਹ ਧੂਸੀ ਨਾਲ ਵੀ ਨਹੀਂ ਵੱਜਣਾ। ਤੇ ਇਹ ਮਤਲਬ ਕਿ ਕਾਫੀ ਥੱਲੇ ਕੰਟਰੋਲ ਕਰ ਸਕਦਾ ਸੀ ਦਰਿਆ। ਇਹਦੇ ਵਿੱਚ ਕੁਝ ਸਰਕਾਰ ਦੀ ਵੀ ਅਣਗਹਿਲੀ ਹੈਗੀ ਹੈ ਤੇ ਕੁਝ ਮਤਲਬ ਵੀ ਡੈਮ ਵਾਲਿਆਂ ਵੀ ਪਹਿਲਾਂ ਪਾਣੀ ਛੱਡਿਆ ਨਹੀਂ। ਪਹਿਲਾਂ ਪਾਣੀ ਛੱਡਦੇ ਰਹਿੰਦੇ ਤੇ ਪਾਣੀ ਇਕੱਠਾ ਨਹੀਂ ਹੋਣਾ, ਖਤਰੇ ਦੇ ਮੀਟਰ ਨਿਸ਼ਾਨ ਤੇ ਨਹੀਂ ਜਾਣਾ। ਹੁਣ ਇਹਦੇ ਵਿੱਚ ਦੇਖੋ ਕੁਝ ਪਰਮਾਤਮਾ ਵੀ, ਇੱਕ ਤਾਂ ਵਰਖਾ ਵੀ ਕਾਫੀ ਹੋਈ ਹੈ ਤੇ ਦੂਸਰਾ ਨੰਬਰ ਵੀ ਇੰਡਸਟਰੀ ਜਿਹੜੀ ਹੈ ਤੇ ਬਿਲਕੁਲ ਹੀ ਮਤਲਬ ਕਿ ਇਹਦਾ ਤੇ ਲੱਖਾਂ ਦਾ ਨੁਕਸਾਨ ਹੋ ਗਿਆ। ਕੋਈ ਟਿੱਪਰ, ਮਸ਼ੀਨਾਂ, ਉਹ ਨਵਾਂ ਕ੍ਰੈਸ਼ਰ ਕਦੇ ਮਸ਼ੀਨਰੀ ਲਾਈ ਆ ਉੱਧਰ, ਉਹ ਤੇ ਲੱਭਣੀ ਨਹੀਂ ਡਈ ਜੀ। ਪਤਾ ਨਹੀਂ ਕੀ ਕੀ ਸਮਾਨ ਆ ਵਿੱਚ, ਟਰੈਕਟਰ, ਟਰੇਲੀਆਂ, ਹੋਰ ਪਤਾ ਨਹੀਂ ਜੇਸੀਬੀਆਂ ਕਿੰਨੀਆਂ ਕੁ, ਬੰਦਾ ਕੋਈ ਲੱਖਾਂ ਦਾ, ਕਰੋੜਾਂ ਦਾ ਨੁਕਸਾਨ ਆ ਜੀ। ਤੇ ਹੁਣ ਦੇਖੋ, ਇਹ ਸਰਕਾਰ ਮਾੜਾ ਮੋਟਾ ਚਲੋ ਇਹਨਾਂ ਨੂੰ ਵੀ, ਇਹਨਾਂ ਵੀ ਪੈਸੇ ਲੋਨ ਲਾਨ ਕਰਾਏ ਦੇ ਹੁੰਦੇ ਨੇ ਤੇ ਬਹੁਤ ਮੁਸ਼ਕਲ ਹੈ। ਉੱਧਰੋਂ ਇੰਡਸਟਰੀਆਂ ਬੰਦ ਨੇ, ਇੰਡਸਟਰੀਆਂ ਨਹੀਂ ਚੱਲਦੇ ਕਰਦੇ। ਤੇ ਅਸੀਂ ਤੇ ਇਹੀ ਕਹਾਂਗੇ ਵੀ ਅੱਗੇ ਤੋਂ ਵੀ ਸਰਕਾਰ ਨੂੰ ਇਹ ਹੈ ਵੀ ਥੋੜ੍ਹਾ ਜਿਹਾ ਬਰਸਾਤੋਂ ਤੋਂ ਪਹਿਲਾਂ ਥੋੜ੍ਹੀ ਪਾਣੀ ਡੈਮ ਤੋਂ ਨਿਕਾਸੀ ਕਰਾ ਦੇਣ, ਜਿਹੜਾ ਪਾਣੀ ਕੰਟਰੋਲ 'ਚ ਰਵੇ।
ਰਾਣਾ ਸਰਬਜੀਤ ਸਿੰਘ ਉਰਫ ਸਾਬਾ। ਸਰਕਾਰ ਦੀ ਕਾਹਦੀ ਹੈ, ਹੁਣ ਮੱਥੇ ਦੋਸ਼ ਲਾਣਾ ਤੇ ਸਰਕਾਰ ਦੇ ਭਾਵੇਂ ਲਾ ਦਈਏ, ਪਰ ਉਹ ਗੱਲ ਨਹੀਂ ਬਣਦੀ। ਮਰਜ਼ੀ ਤੇ ਮਹਾਰਾਜ ਦੀ ਆ ਨਾ, ਸਰਕਾਰ ਦਾ ਇਹਦੇ 'ਚ ਕਾਹਦਾ ਕਸੂਰ ਹੋਣਾ, ਥੋੜ੍ਹਾ ਪਾਣੀ ਘਲਾਇਆ, ਪਾਣੀ ਤੇ ਵੱਧ ਗਿਆ, ਟੁੱਟ ਗਿਆ, ਆ ਗਿਆ, ਇਹਦੇ 'ਚ ਸਰਕਾਰਾਂ ਦਾ ਕੀ ਲੈਣ ਦੇਣ ਆ। ਬਾਕੀ ਮੇਰੇ ਟਰੈਕਟਰ, ਜੀਪਾਂ, ਗੱਡੀਆਂ, ਚੈਨ ਵਾਲੀਆਂ ਮਸ਼ੀਨਾਂ, ਜੇਸੀਬੀ, ਟਰੈਕਟਰ ਵਿੱਚ ਡੁੱਬ ਗਏ ਆ ਜੀ। ਕੋਈ ਗੱਲ ਨਹੀਂ, ਉਹ ਹੁਣ ਝੱਲਣਾ ਹੀ ਪੈਣਾ ਜੀ। ਤੇ ਉਹ ਤੇ ਸਰਕਾਰ ਨੂੰ ਚਾਹੀਦਾ ਕਿ ਇਹ ਨਹਿਰ ਟਾਈਪ ਬਣਾ ਦਿੰਦੀ, ਨਾਲੇ ਸਰਕਾਰ ਕੋਲ ਪੈਸੇ ਚਾਰ ਆਣੇ ਸੀ, ਕਰੋੜਾਂ ਰੁਪਈਏ ਆਣੇ ਸੀ। ਜੇ ਇਹਨੂੰ ਪਟਾਈ ਕਰਾ ਕੇ ਥੱਲੇ ਤੱਕ ਕਰ ਦਿੰਦੀ, ਪਾਣੀ ਇੱਕ ਬੂੰਦ ਨਹੀਂ ਸੀ ਬਾਹਰ ਆਣਾ। ਇਹ ਨਲਾਇਕੀ ਹੈਗੀ ਆ ਕਿ ਇਹਨਾਂ ਨੂੰ ਚਾਹੀਦਾ ਕਿ ਸਾਰਾ ਜਿੰਨਾ ਹੈਗਾ ਠੇਕਾ ਦਿੰਦੀ ਠੇਕੇਦਾਰਾਂ ਨੂੰ ਤੇ ਪਟਾਈ ਕਰਾਂਦੀ ਤੇ ਕਰੈਸ਼ਰ ਵੀ ਚੱਲਦੇ ਤੇ ਸਰਕਾਰ ਵੀ ਸੌਖੀ ਹੁੰਦੀ। ਸਰਕਾਰ ਨੂੰ ਮਾਲੀ ਆਣਾ ਸੀਗਾ, ਕਰੋੜਾਂ ਰੁਪਈਏ ਮਾਲੀ ਆਣਾ ਸੀ।